ਜ਼ਿਲ੍ਹਾ ਮਾਨਸਾ ਦੇ ਕਸਬਾ ਭੀਖੀ ਵਿਖੇ ਕਿਸਾਨਾਂ ਨੇ ਟਰੈਕਟਰ ਮਾਰਚ ਕੱਢਿਆ, ਜਿਸ ਦੇ ਵਿੱਚ ਵੱਧ ਤੋਂ ਵੱਧ ਕਿਸਾਨਾਂ ਨੇ ਹਿੱਸਾ ਲਿਆ। ਤੁਹਾਨੂੰ ਦੱਸ ਦਈਏ ਕਿ ਕਿਸਾਨ ਆਗੂ ਗੁਰਚਰਨ ਸਿੰਘ ਭੀਖੀ ਨੇ ਇਸ ਮੌਕੇ ਤੇ ਕਿਹਾ ਕਿ ਜਿੱਥੇ ਦੇਸ਼ ਅੱਜ ਛੱਬੀ ਜਨਵਰੀ ਦਾ ਗਣਤੰਤਰ ਦਿਵਸ ਮਨਾ ਰਿਹਾ ਹੈ, ਉੱਥੇ ਕਿਸਾਨਾਂ ਦੀ ਜਾਇਜ਼ ਮੰਗਾਂ ਲੈ ਕੇ ਉਹਨਾਂ ਦੇ ਵੱਲੋਂ ਰੋਸ ਦੇ ਵਜੋਂ ਇਹ ਟਰੈਕਟਰ ਮਾਰਚ ਕੱਢਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਸਰਕਾਰਾਂ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਲੱਗੀਆਂ ਹੋਈਆਂ ਹਨ ਅਤੇ ਕਿਸਾਨਾਂ ਦੀਆਂ ਮੰਗਾਂ ਨੂੰ ਅਣਦੇਖਿਆ ਕੀਤਾ ਜਾ ਰਿਹਾ ਹੈ, ਜਦ ਕਿ ਸੰਵਿਧਾਨ ਦੀ ਵੀ ਅਣਦੇਖੀ ਹੋ- ਹੋ ਰਹੀ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੇ ਬੜੀ ਮਿਹਨਤ ਦੇ ਨਾਲ ਸਾਡੇ ਦੇਸ਼ ਦਾ ਸੰਵਿਧਾਨ ਬੜੇ ਵਧੀਆ ਢੰਗ ਨਾਲ ਬਣਾਇਆ ਸੀ, ਪਰ ਉਸ ਨੂੰ ਸਰਕਾਰਾਂ ਲਾਗੂ ਕਰਨ ਦੇ ਵਿੱਚ ਕਾਫੀ ਦੇਰ ਵੀ ਕਰ ਰਹੀਆਂ ਨੇ।
ਹਾਂਜੀ ਪ੍ਰਧਾਨ ਜੀ, ਅੱਜ ਟਰੈਕਟਰ ਮਾਰਚ ਸੀਗਾ, ਇਹਦੇ ਸੰਬੰਧ ਚ ਦਿਓ ਜਾਣਕਾਰੀ।
ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਉਹ ਤਿੰਨਾਂ ਕਿਸਾਨ ਮੋਰਚਿਆਂ ਵੱਲੋਂ ਸਾਂਝਾ ਰੱਖਿਆ ਗਿਆ ਸੀਗਾ ਕਿ ਦੇਸ਼ ਜਿਹੜਾ ਗਣਤੰਤਰ ਦਿਵਸ ਮਨਾ ਰਿਹਾ ਹੈ, ਹਰ ਸਾਲ ਆਪਾਂ ਮਨਾਉਂਦੇ ਹਾਂ, ਪਰ ਦੂਜੇ ਪਾਸੇ ਦੇਸ਼ ਦੀਆਂ ਸਰਕਾਰਾਂ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗ ਕੇ ਉਸ ਸੰਵਿਧਾਨ ਦੀ ਅਣਦੇਖੀ ਕਰ ਰਹੀਆਂ ਨੇ, ਜਿਨ੍ਹਾਂ ਨੇ ਬੜੀ ਘਾਲਣਾ ਘਾਲ ਕੇ ਕਮੇਟੀ ਨੇ ਜਿਹੜੀ ਨੇ ਸੰਵਿਧਾਨ ਬਣਾਇਆ ਔਰ ਉਹਦੇ ਚੇਅਰਮੈਨ ਡਾਕਟਰ ਭੀਮ ਰਾਓ ਅੰਬੇਦਕਰ ਨੇ ਬੜੀ ਮਿਹਨਤ ਦੇ ਨਾਲ ਸਾਡੇ ਦੇਸ਼ ਦਾ ਸੰਵਿਧਾਨ ਸਾਰੇ ਸੰਸਾਰ ਤੋਂ ਉੱਚਾ ਬਣਾਇਆ ਸੀਗਾ। ਅੱਜ ਉਸ ਸੰਵਿਧਾਨ ਨੂੰ ਅਣਦੇਖੀ ਕੀਤੀ ਜਾ ਰਹੀ ਹੈ, ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਹੈ ਔਰ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਦੇ ਮਤਲਬ ਸਪੁਰਦ ਕੀਤਾ ਜਾ ਰਿਹਾ ਹੈ। ਇਸ ਗੱਲ ਤੋਂ ਦੇਸ਼ ਦੀ ਜਨਤਾ ਔਰ ਦੇਸ਼ ਦਾ ਕਿਸਾਨ, ਮਜ਼ਦੂਰ, ਬੁੱਧੀਜੀਵੀ ਲੋਕ ਬੜੇ ਚਿੰਤਤ ਨੇ ਵੀ ਬੜੀ ਘਾਲਣਾ ਘਾਲ ਕੇ ਦੇਸ਼ ਨੂੰ ਆਜ਼ਾਦ ਕਰਾਇਆ ਸੀ, ਉਹੀ ਕਾਰਪੋਰੇਟ ਘਰਾਣਿਆਂ ਦੇ ਥੱਲੇ ਦੇਸ਼ ਨੂੰ ਲਾਇਆ ਜਾ ਰਿਹਾ ਹੈ। ਉਸ ਦੇ ਰੋਸ ਵਜੋਂ, ਵਿਰੋਧ ਵਜੋਂ ਇਹ ਜਿਹੜਾ ਟਰੈਕਟਰ ਮਾਰਚ ਕੀਤਾ ਗਿਆ ਸਾਰੇ ਦੇਸ਼ ਵਿੱਚ, ਸਾਰੇ ਪੰਜਾਬ ਵਿੱਚ, ਉਹਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਮਿਲਿਆ ਔਰ ਆਮ ਜਨਤਾ ਸਮਝ ਰਹੀ ਹੈ ਵੀ ਸਾਡੇ ਇਕੱਲੇ ਕਿਸਾਨ ਦਾ ਨਹੀਂ, ਹਰੇਕ ਕਾਰੋਬਾਰ ਨੂੰ ਠੱਪ ਕਰਕੇ, ਹਰੇਕ ਕਾਰੋਬਾਰ ਨੂੰ ਬਰਬਾਦ ਕਰਕੇ ਔਰ ਸਾਥੋਂ ਖੇਤੀ ਖੋਹ ਕੇ ਇਹਨੂੰ ਵੀ ਵਪਾਰ ਦੇ ਵਿੱਚ ਲਿਆਉਣ ਦੀ ਜਿਹੜੀ ਨੀਤੀ ਹੈ, ਪਿਛਲੇ ਦੋ ਹਜ਼ਾਰ ਵੀਹ ਦੇ ਵਿੱਚ ਸਾਲ ਤੋਂ ਉੱਪਰ ਘੋਲ ਲੜ ਕੇ ਉਹ ਕਾਲੇ ਕਾਨੂੰਨ ਵਾਪਸ ਕਰਾਏ ਤੇ ਹੁਣ ਉਹਨਾਂ ਕਾਲੇ ਕਾਨੂੰਨਾਂ ਨੂੰ ਪਰਦੇ ਥੱਲੇ ਲਿਆ ਕੇ ਖਰੜੇ ਭੇਜੇ ਜਾ ਰਹੇ ਨੇ ਸਟੇਟ ਸਰਕਾਰਾਂ ਨੂੰ ਵੀ ਉਹ ਖਰੜੇ ਲਾਗੂ ਕਰੋ। ਉਹ ਖਰੜੇ ਕੀ ਨੇ? ਉਹੀ ਕਾਲੇ ਤਿੰਨੇ ਕਾਲੇ ਕਾਨੂੰਨਾਂ ਦਾ ਬਦਲ ਹੈਗਾ। ਸੋ ਉਸ ਦੇ ਵਿਰੋਧ 'ਚ ਸਾਰੇ ਦੇਸ਼ ਪੱਧਰ 'ਤੇ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਇਹ ਸਾਂਝਾ ਪ੍ਰੋਗਰਾਮ ਰੱਖਿਆ ਸੀ ਔਰ ਅਸੀਂ ਵੀ ਭੀਖੀ ਬਲਾਕ ਦੇ ਸੱਤ ਪਿੰਡਾਂ ਨੇ ਇੱਥੇ ਭੀਖੀ ਮੇਨ ਰੋਡ ਦੇ ਉੱਪਰ ਲਾਇਆ, ਜਿਹਦੇ ਵਿੱਚ ਤਕਰੀਬਨ ਇੱਕ ਸੌ ਚਾਲੀ ਪੰਤਾਲੀ ਟਰੈਕਟਰਾਂ ਦੀ ਗਿਣਤੀ ਸੀ। ਸਾਰੇ ਜ਼ਿਲ੍ਹੇ ਦੇ ਵਿੱਚ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਚਾਰ ਪੰਜ ਪੜਾਅ ਸੀਗੇ ਔਰ ਬਹੁਤ ਭਰਵਾਂ ਹੰਗਾਰਾ ਮਿਲਿਆ। ਔਰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਦੇਸ਼ ਦੀਆਂ ਸਰਕਾਰਾਂ ਨੂੰ ਉਸੇ ਤਰ੍ਹਾਂ ਰਹਿਣਾ ਚਾਹੀਦਾ ਔਰ ਕਾਰਪੋਰੇਟ ਘਰਾਣਿਆਂ ਦੇ ਥੱਲੇ ਲੱਗ ਕੇ ਔਰ ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨਹੀਂ ਲਾਗੂ ਕਰਨੀਆਂ ਚਾਹੀਦੀਆਂ। ਸਾਡੇ ਦੇਸ਼ ਨੂੰ ਵਿਸ਼ਵ ਵਪਾਰ ਨੀਤੀਆਂ ਤੋਂ ਬਾਹਰ ਆਉਣਾ ਚਾਹੀਦਾ ਤਾਂ ਕਿ ਜਿਹੜਾ ਸਾਡਾ ਦੇਸ਼ ਹੈ ਉਹ ਮਤਲਬ ਬਚ ਸਕੇ, ਦੇਸ਼ ਦੀ ਕਿਸਾਨੀ ਬਚ ਸਕੇ, ਦੇਸ਼ ਦਾ ਮਜ਼ਦੂਰ ਤਬਕਾ ਆਪ ਆਜ਼ਾਦੀ ਦਾ ਜੀਵਨ ਅਸੀਂ ਜਿਉਂ ਸਕੀਏ। ਇਸ ਗੱਲ ਨੂੰ ਲੈ ਕੇ ਜਿਹੜਾ ਕੱਲ੍ਹ ਦਾ ਸਾਡਾ ਛੱਬੀ ਦਾ ਮਾਰਚ ਦਾ ਅੱਜ ਦਾ ਪ੍ਰੋਗਰਾਮ ਸੀਗਾ, ਉਹ ਅਸੀਂ ਕੀਤਾ ਹੈਗਾ।
Aone punjabi tv ਲਈ ਭੀਖੀ ਤੋਂ ਜੁਗਰਾਜ ਚਹਿਲ ਦੀ ਰਿਪੋਰਟ।